ਸਾਥੀ ਰਿਕਰਡਸ ਸਵਾਗਤ ਹੈ ਇੱਕ ਨਵੀਂ ਕਹਾਣੀ ਵਿੱਚ ਭਾਰ ਗਰਮੀ ਦੀਆਂ ਦੁਪਹਿਰਾਂ ਹੁੰਦੀਆਂ ਘਰ ਦੇ ਸਾਰੇ ਜੀ ਅੰਦਰ ਵੜ ਕੇ ਸੁੱਤੇ ਪਏ ਹੁੰਦੇ ਕਾਮੇ ਪੰਡ ਰੋਟੀ ਖਾਣ ਲਈ ਚਲੇ ਜਾਂਦੇ ਪਿਤਾ ਜੀ ਅਡੋਲ ਆਪਣੀ ਕੋਠੜੀ ਵਿੱਚੋਂ ਨਿਕਲ ਆਲੇ ਦਿਵਾਲੇ ਬੈਹਂਦੇ ਪੱਜੀਆਂ ਹੋਈਆਂ ਮੱਜਾਂ ਦੀਆਂ ਖੁਰਲੀਆਂ ਕੋਲ ਜਾ ਖਲਾਉਂਦੇ ਮੱਜਾਂ ਖੋਲ ਕੇ ਉਹਨਾਂ ਨੂੰ ਹਿੱਕਦੇ ਹੋਏ ਖਾਲੀ ਪੈਲੀਆਂ ਵਿੱਚ ਲੈ ਜਾਂਦੇ ਮੱਜਾਂ ਖੁੱਲ ਕੇ ਪੂਤਰ ਜਾਂਦੀਆਂ ਔਲਾਈਆਂ ਮੱਕੀਆਂ ਨੂੰ ਮਿੱਦਦੀਆਂ ਸਬਜ਼ੀਆਂ ਦੀਆਂ ਵੱਲਾਂ ਨੂੰ ਲਤਾੜਦੀਆਂ ਬੁੱਤ ਚੁੱਕੀ ਸਿੱਧੀਆਂ ਦੌੜ ਪੈਂਦੀਆਂ ਪਿਤਾ ਜੀ ਗਾਲਾਂ ਕੱਢਦੇ ਹੋਏ ਉਹਨਾਂ ਦੇ ਮਗਰ ਦੌੜ ਪੈਂਦੇ ਦੌੜਦੀਆਂ ਹੋਈਆਂ ਮੱਝਾਂ ਨੂੰ ਉਹ ਅੱਗੋਂ ਵਾਂਢੀ ਹੋ ਵੱਲ ਲੈ ਜਾਂਦੇ ਖਾਲੀ ਖੇਤਾਂ ਵੱਲ ਹੱਕ ਲੈਂਦੇ ਪਜਾਮਾ ਲਾਹ ਮੋਢੇ ਉੱਤੇ ਟੰਗ ਲੈਂਦੇ ਲੰਮੀਆਂ ਲੰਮੀਆਂ ਲਾਲ ਜੀਬਾਂ ਕੱਢ ਹਰੇ ਕਚੂਰ ਕਾਣੂ ਲਪਰ ਲਪਰ ਕਰਕੇ ਚਾਰਦੀਆਂ ਮੱਝਾਂ ਵੱਲ ਵੇਖੀ ਜਾਣਾ ਉਹਨਾਂ ਨੂੰ ਅਸੀਮ ਖੁਸ਼ੀ ਦਿੰਦਾ ਜਿਉਂ-ਜਿਉਂ ਮੱਝਾਂ ਰੱਜਦੀਆਂ ਜਾਂਦੀਆਂ ਪਿਤਾ ਜੀ ਦਾ ਚਿਹਰਾ ਖੜਦਾ ਜਾਂਦਾ ਮੱਝਾਂ ਰੱਜ ਕੇ ਹੂੰ-ਹੂੰ ਕਰਨ ਲੱਗਦੀਆਂ ਇੱਕ ਦੂਜੀ ਨੂੰ ਟੱਕਰਾ ਮਾਰਦੀਆਂ ਪੂਛਾਂ ਚੁਗਦੀਆਂ ਅੱਗੇ ਨੂੰ ਭੱਜ ਪੈਂਦੀਆਂ ਤਿੰਨੇ ਕਾਮੇ ਚੌਥਾ ਵਾਗੀ ਮੁੰਡਾ ਦੋਵੇਂ ਪੋਤਰੇ ਮੱਝਾਂ ਮਗਰ ਭੱਜ-ਭੱਜ ਹੱਫ ਜਾਂਦੇ ਬੜੀ ਮੁਸ਼ਕਿਲ ਨਾਲ ਵੇੜ ਵੇੜ ਕੇ ਉਹਨਾਂ ਨੂੰ ਵਾੜੇ ਵਿੱਚ ਵੜਾਇਆ ਜਾਂਦਾ ਪਿਤਾ ਜੀ ਦੀ ਹਾਲਤ ਵੇਖਣ ਵਾਲੀ ਹੁੰਦੀ ਦਾੜ੍ਹੀ ਖਿਲਰੀ ਪਈ ਹੁੰਦੀ ਤਾਰੀ ਮੁੜਕਾ ਵਹਿ ਰਿਹਾ ਹੁੰਦਾ ਪੱਠੇ ਵੱਡ ਵੱਡ ਕੁਤਰ ਕੁਤਰ ਕਾਮੇ ਮਜਾ ਅੱਗੇ ਸੁੱਟੀ ਜਾਂਦੇ ਪਿਤਾ ਜੀ ਉਹਨਾਂ ਨੂੰ ਹੋਰ ਹੋਰ ਵੱਡਣ ਲਈ ਆਖਦੇ ਰਹਿੰਦੇ ਕਾਮਿਆਂ ਨਾਲ ਝਗੜਦੇ ਰਹਿੰਦੇ ਲੜਦੇ ਰਹਿੰਦੇ ਜਿੰਨਾ ਚਿਰ ਮੱਝਾਂ ਦੀਆਂ ਕੁਖਾ ਨਾ ਭਰ ਜਾਂਦੀਆਂ ਪਿਤਾ ਜੀ ਦਾ ਸੋ ਨਾ ਭਰਦਾ ਇੱਕ ਕਾਮਾ ਤੇ ਮਾਂ ਮੱਝਾਂ ਨੂੰ ਚੋਈ ਜਾਂਦੇ ਦੁੱਧ ਲਿਆ ਲਿਆ ਕੜਨੀਆਂ ਵਿੱਚ ਕੁਲੱਦੀ ਜਾਂਦੇ ਸੋਤੇ ਪਏ ਮੋਟਾ-ਮੋਟਾ ਮੱਛਰ ਮੱਜਾਂ ਨੂੰ ਲੜਦਾ ਮੱਜਾਂ ਤੜਫਦੀਆਂ ਪਿਤਾ ਜੀ ਉੱਠ ਕੇ ਉਹਨਾਂ ਮਗਰ ਧੁਨੀਆ ਲਾਂਦੇ ਫਿਰਦੇ ਮੂੰਹ ਹਨੇਰੇ ਉੱਠ ਮਾਂ ਦੁੱਧ ਰੜਕਣ ਲੱਗ ਜਾਂਦੀ ਰੜਕ ਰੜਕ ਹਾਰ ਜਾਂਦੀ ਦੁੱਧ ਨਾ ਮੁਕਦਾ ਦਿਨ ਚੜਦਿਆਂ ਹੀ ਲੱਸੀ ਲੈਣ ਵਾਲਿਆਂ ਤੀਵੀਆਂ ਦਾ ਤਾਂਤਾ ਵੱਜ ਜਾਣਾ ਮਾਂ ਲੱਦ ਲੱਦ ਥੱਕ ਜਾਂਦੀ ਪਰ ਲੱਸੀ ਨਾ ਮੁਕਦੀ ਮਾਂ ਕਿਓ ਤਾਂਤਾ ਚਾਟੀਆਂ ਮਾਲਣੇ ਪਰੀ ਜਾਂਦੀ ਪਹਿਲੀਆਂ ਵਿੱਚ ਜਿੰਨੇ ਛੋਲੇ ਹੁੰਦੇ ਸਭ ਮੱਝਾਂ ਦੇ ਢੱਡ ਵਿੱਚ ਪੈ ਜਾਂਦੇ ਗੱਡਾ ਭਰ ਛੋਲਿਆਂ ਦਾ ਖਾਰ ਸੁੱਤੇ ਦਲਣ ਲਈ ਭੇਜ ਭੇਜ ਦਿੱਤਾ ਜਾਂਦਾ ਛੋਲੇ ਮੋਕਣ ਤੇ ਖਲਦੀਆਂ ਬੋਰੀਆਂ ਦੀਆਂ ਬੋਰੀਆਂ ਖੁੱਲਦੀਆਂ ਜਾਂਦੀਆਂ ਕੋਈ ਪੁਰਾਣਾ ਆਉਂਦਾ ਤਾਂ ਜੀਆਂ ਦੀ ਸੁੱਖ ਸੰਤ ਪੁੱਛਣ ਪਿੱਛੋਂ ਲਵੇਰੇ ਦਾ ਹਾਲਚਾਲ ਪੁੱਛਿਆ ਜਾਂਦਾ ਪਿਤਾ ਜੀ ਉਹਨਾਂ ਨੂੰ ਨਾਲ ਲੈ ਮੱਝਾਂ ਵਾਲੇ ਬਾੜੇ ਵਿੱਚ ਚਲੇ ਜਾਂਦੇ ਕੱਲੀ-ਕੱਲੀ ਮੱਜ ਦੇ ਪਿੰਡੇ ਉੱਤੇ ਹੱਥ ਫੇਰਦੇ ਹੋਏ ਉਹ ਉਹਨਾਂ ਦੀਆਂ ਸਿਫਤਾਂ ਆਰੰਭ ਦਿੰਦੇ। ਉਹਨਾਂ ਦੇ ਥਣਾ ਤੋਂ ਲੈ ਕੇ ਉਹਨਾਂ ਦੇ ਸਿੰਗਾ ਤੱਕ ਇੱਕ-ਇੱਕ ਅੰਗ ਦੀ ਉਹ ਸਿਫਤ ਕਰੀ ਜਾਂਦੇ। ਉਸ ਵੇਲੇ ਉਹਨਾਂ ਦੀਆਂ ਅੱਖਾਂ ਬਿਜਲੀ ਚਮਕ ਵੇਖਣ ਵਾਲੀ ਹੁੰਦੀ। ਮੱਜਾਂ ਦੇ ਪਿੰਡਿਆਂ ਨੂੰ ਪਲੋਸ ਰਿਹਾ ਉਹਨਾਂ ਦਾ ਹੱਥ ਅਜੀਬ ਜਿਹੀ ਠਰਕਣ ਮਹਿਸੂਸ ਕਰ ਰਿਹਾ ਹੁੰਦਾ। ਉਹਨਾਂ ਦੇ ਚਿਹਰੇ ਉੱਤੇ ਇੱਕ ਅਜੀਬ ਤਰ੍ਹਾਂ ਦਾ ਗਰਵ ਹੁੰਦਾ। ਫਿਰ ਪਾਕਿਸਤਾਨ ਵਿੱਚ ਰਹਿ ਗਈਆਂ ਮੱਝਾਂ ਦੀਆਂ ਕਹਾਣੀਆਂ ਸ਼ੋਹ ਬੰਦੇ ਸਾਹ ਕਾਲੀਆਂ ਮੋਹਰਾ ਨਸਲ ਦੀਆਂ ਮੱਝਾਂ ਪੰਜ ਕਲਿਆਣੀਆਂ ਝੋਟੀਆਂ ਫਿਰ ਉਹ ਵੱਡੀ ਮੱਝ ਦੀ ਗੱਲ ਕਰਦੇ ਆ ਤਾਂ ਉਹਨਾਂ ਦਾ ਜਿਵੇਂ ਗੱਜ ਭਾਰ ਆਉਂਦਾ ਮੱਝ ਜੋ ਪੰਜੀ ਸੇਰ ਪੱਕੇ ਦੁੱਧ ਦਿੰਦੀ ਸੀ ਜੀਤੀ ਪੂਛਲੋਂ ਭੋਏ ਨੂੰ ਛੌਂਦੀ ਸੀ ਤੇ ਸਿੰਘ ਕੁੰਡੇ ਚੂਰ ਸਨ ਮਾਂ ਦੱਸਦੀ ਉਹ ਕਦੀ ਵੀ ਕੋਈ ਮੱਝ ਨਹੀਂ ਸਨ ਵੇਚਦੇ ਕਿੱਧਰੋਂ ਵੀ ਕਿਸੇ ਚੰਗੀ ਝੋਟੀ ਦੇ ਦੱਸ ਪੈਂਦੀ ਤਾਂ ਕੋੜੀ ਉੱਤੇ ਚੜ ਉਸੇ ਪੈਂਟ ਪਾਚ ਜਾਂਦੇ। ਅਪੜ ਕੇ ਉਹ ਘਰ ਲੱਭ ਲੈਂਦੇ, ਮੱਝ ਨੂੰ ਅੱਗੋਂ ਪਿੱਛੋਂ ਵੇਖਦੇ। ਉਹਦੀ ਪੂਛਲ, ਸਿੰਘ ਤੇ ਹਵਾਨਾ ਵੇਖਦੇ ਅੱਖਾਂ ਹੀ ਅੱਖਾਂ ਵਿੱਚ ਉਹਦੇ ਥਣਾ ਦੀ ਲੰਬਾਈ ਤੇ ਹਵਾਨੇ ਦਾ ਹੋਮਸ ਲੱਖ ਲੈਂਦੇ। ਗੋਡਿਆਂ ਵਿੱਚ ਦਹਾਨਾ ਦੱਬੀ ਉਹ ਉਹਨੂੰ ਚੋਣ ਬੈਠ ਜਾਂਦੇ। ਪਸੰਦ ਆ ਜਾਂਦੀ ਤਾਂ ਭਾਵੇਂ ਕਿੰਨਾ ਵੀ ਮੁੱਲ ਅਗਲੇ ਦੱਸਦੇ ਪਿਤਾ ਜੀ ਉਹਨਾਂ ਖਰੀਦ ਕੇ ਛੱਡਦੇ। ਪਾਕਿਸਤਾਨੋਂ ਆਉਂਦਿਆਂ ਉਹ ਮੱਝਾਂ ਦੇ ਵਾੜੇ ਵਿੱਚ ਵੜੇ ਸਨ ਉਹਨਾਂ ਦੇ ਪਿੰਡੀ ਉੱਤੇ ਥਾਪੀਆਂ ਦਿੰਦੇ ਹੋਏ ਉਹ ਇੱਕ ਇੱਕ ਦਾ ਰਸਾ ਵੜਦੇ ਗਏ ਸਨ ਤੇ ਸਭ ਤੋਂ ਵੱਡਾ ਦੁੱਖ ਉਹਨਾਂ ਨੂੰ ਇਹੋ ਸੀ ਕਿ ਉਹ ਆਉਂਦੀ ਵੇਰ ਆਪਣੇ ਨਾਲ ਇੱਕ ਵੀ ਮੱਝ ਨਹੀਂ ਸਨ ਲਿਆ ਸਕੀ ਇਧਰ ਆ ਕੇ ਵੀ ਉਹਨਾਂ ਦੀ ਸਭ ਤੋਂ ਵੱਡੀ ਤਮੰਨਾ ਸੀ ਚੰਗੀ ਤੋਂ ਚੰਗੀ ਨਸਲ ਦੀਆਂ ਮੱਝਾਂ ਇਕੱਠੀਆਂ ਕਰ ਲਈਆਂ ਜਾਣ ਜਿੱਥੋਂ ਵੀ ਦੱਸ ਪੈਂਦੀ ਉਹ ਰਾਣੀ ਦੀ ਮੂਰਤ ਵਾਲੇ ਚਾਂਦੀ ਦੇ ਰੁਪਏ ਵੇਚ ਮੱਝ ਖਰੀਦ ਲਿਆਉਂਦੇ ਪਰ ਹੁਣ ਹਾਲਤ ਬਦਲ ਗਏ ਸਨ ਜ਼ਮੀਨਾਂ ਤੇ ਕਟ ਲੱਗ ਗਈ ਸੀ ਚਰਾੰਦਾਂ ਲਈ ਖੁੱਲੇ ਖੇਤ ਨਹੀਂ ਸੰ ਰਹੇ ਆਪਣੀਆਂ ਪੈਲੀਆਂ ਦੇ ਛੋਲੇ ਖੇਤੀ ਹੀ ਖਤਮ ਹੋ ਜਾਂਦੇ ਛੋਲਿਆਂ ਅਤੇ ਖਾਲ ਦੇ ਭਾਅ ਚੜ ਗਏ ਸਨ ਜਮਾਦਾਰ ਨਹੀਂ ਗੋਹਾ ਸੁਟਣੋਂ ਇਨਕਾਰੀ ਹੋ ਗਈ ਮੱਝਾਂ ਹੀਠੋਂ ਚੰਗੀ ਸਫਾਈ ਨਾ ਕਰਨ ਕਰਕੇ ਪਿਤਾ ਜੀ ਉਹਦੇ ਗਲ ਪੈ ਜਾਂਦੇ ਉਹ ਘਰ ਬੈਠ ਜਾਂਦੀ ਕੂੜਾ ਵਿੱਚ ਗੋਹੇ ਦੇ ਢੇਰ ਲੱਗ ਜਾਂਦੇ ਪਿਤਾ ਜੀ ਟੇੜੋਂ ਪਜਾਮਾ ਲਾ ਫਹਾੜਾ ਚੱਕ ਮਜਾ ਹੈ ਢੋਂ ਗੋਹਾ ਪਛਾਣ ਉਹ ਖਿੱਚ ਰਹੇ ਹੁੰਦੇ ਉਹਨਾਂ ਦੇ ਪੈਰ ਲਿਬੜ ਜਾਂਦੇ ਲੱਤਾਂ ਲਿਬੜ ਜਾਂਦੀਆਂ ਕੰਮੈ ਨੂੰ ਆਖਦੇ ਤਾਂ ਉਹ ਵਿਗੜ ਬਿਗੜ ਬੈੰਦੇ ਰੋਟੀ ਟੁੱਕਰ ਤੋਂ ਵਹਿਲੀ ਹੋ ਮਾਂ ਕੁੰਗਣੀਆਂ ਵਾਲੀ ਕਾੜਨੀ ਚੁੱਲ੍ਹੇ ਉੱਤੇ ਰੱਖ ਦਿੰਦੀ ਕੁੰਗਣੀਆਂ ਲਾਉਂਦੀ ਤਾਂ ਕਿਸੇ ਬਿਮਾਰ ਮੱਝ ਜਾਂ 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 ਜਾਲੀ ਕਾੜਾ ਧਰ ਦਿੰਦੀ ਕਾੜਾ ਲਾਉਂਦੀ ਤਾਂ ਬੜੇ ਮੇ ਉਬਲਨੇ ਰੱਖ ਦਿੰਦੀ ਵੱਡੀ ਉਮਰ ਕਰਕੇ ਮਾਂ ਹੁਣ ਥੱਕ ਜਾਂਦੀ ਬਿਮਾਰ ਹੋ ਜਾਂਦੀ ਤਾਂ ਦੁੱਧ ਪਿਤਾ ਜੀ ਨੂੰ ਰੜਕਣਾ ਪੈਂਦਾ ਸ਼ਹਿਰ ਹੁਆਏ ਦੁੱਧ ਦੀ ਪਿਤਾ ਜੀ ਨੂੰ ਰਾਹ ਵਾਟੇ ਮਿਲ ਪੈਂਦੇ ਦੁੱਧ ਵੇਚਣ ਲਈ ਆਖਦੇ ਰਹਿੰਦੇ ਮਾਂ ਤੇ ਭਰਾ ਸਮਝਾ ਸਮਝਾ ਥੱਕ ਜਾਂਦੇ ਪਰ ਪਿਤਾ ਜੀ ਦੁੱਧ ਵੇਚਣੋਂ ਸਾਫ਼ ਇਨਕਾਰ ਕਰ ਦਿੰਦੇ ਪਰ ਇੱਕ ਦਿਨ ਜਦੋਂ ਇੱਕ ਦੁੱਦੀ ਨੇ 200 ਰੁਪਏ ਪਿਤਾ ਜੀ ਦੀ ਝੋਲੀ ਲਿਆ ਪਾਏ ਤਾਂ ਦਾਣੇ ਦੇ ਖਾਲ ਹੱਥੋਂ ਧੂੜੇ ਬੈਠੇ ਪਿਤਾ ਜੀ ਨੇ ਆਖਰ ਮਨਜ਼ੂਰ ਕਰ ਹੀ ਲਈ 25 ਕਿਲੋ ਦੁੱਧ ਰੋਜ਼ ਜਾਂਦਾ ਨਗਦ ਪੈਸੇ ਮਿਲ ਜਾਂਦੇ ਹੁਣ ਪਿਤਾ ਜੀ ਨੂੰ ਦੁੱਧ ਵੇਚਣਾ ਕੁਝ ਚੰਗਾ ਚੰਗਾ ਲੱਗਣ ਲੱਗਿਆ ਖਲੋਤੇ ਕੰਮ ਚੱਲਣ ਲੱਗੇ ਇੰਜ ਲਈ ਜਦੋਂ ਪਹਿਲਾਂ 80 ਰੁਪਏ ਦਾ ਡੀਜ਼ਲ ਦਾ ਡਰਮ ਲਿਆਉਣਾ ਔਖਾ ਸੀ ਹੁਣ ਛੱਟ ਆ ਜਾਂਦਾ ਸੀ ਮੱਝਾਂ ਲਈ ਦਾਣਾ ਵੜੇਮਾ ਵੀ ਪਿਤਾ ਜੀ ਬਾਧੂ ਲੈ ਆਉਂਦੇ ਬਾਹਰ ਫਾਰਮ ਉੱਤੇ ਮਕਾਨ ਬਣਾਉਣ ਲਈ ਸਲਾਹ ਬਣੀ ਤਾਂ ਸਭ ਤੋਂ ਪਹਿਲਾਂ ਮੱਝਾਂ ਲਈ ਪੱਕੇ ਕੋਠੇ ਪਾਏ ਗਏ ਲੰਮੀਆਂ ਲੰਮੀਆਂ ਸੀਮਾਂ ਤੇ ਖੁਰਲੀਆਂ ਬਣਾਈਆਂ ਗਈਆਂ ਢਾਲਵੇਂ ਫਰਸ਼ ਬਣਾਏ ਗਏ ਪਾਣੀ ਪੀਣ ਲਈ ਪੱਕੀ ਹੌਦੀ ਬਣਾਈ ਗਈ ਪੈਸੇ ਮੁੱਕ ਗਏ ਤਾਂ ਆਪਣੇ ਬਸੇਬੇ ਲਈ ਡੰਗ ਟਪਾਉ ਜਿਹੇ ਕੋਠੇ ਪਾ ਕੇ ਆਉਣਾ ਪਿਆ ਇਹਨੇ ਡੰਗਰ ਵੇਖ ਕਾਮੇ ਵੀ ਆਪਣੀਆਂ ਮੱਝਾਂ ਲਿਆ ਉੱਥੇ ਹੀ ਵੰਨ ਦਿੰਦੇ ਭਰਾ ਤੇ ਮਾਂ ਕਿ ਜੇ ਜਿਹੜੀ ਪਰ ਕਾਮੇ ਇੱਕ ਦਿਨ ਵੀ ਘਰ ਬੈਠ ਜਾਂਦੇ ਤਾਂ ਮੱਝਾਂ ਭੁੱਖੀਆਂ ਅੜਾ ਅੜਾ ਕਰਨ ਲੱਗਦੀਆਂ ਕਿਸੇ ਮੱਝ ਦਾ ਜਾ ਜਾ ਮਰ ਜਾਂਦਾ ਮੱਝ ਭੱਜ ਜਾਂਦੀ ਸੂਆ ਖਤਮ ਹੋ ਜਾਂਦਾ ਦੁੱਧ ਘਟ ਜਾਂਦਾ ਆਮਦਨ ਘਟ ਜਾਂਦੀ ਸਾਲਾਂ ਵਧੀ ਕੱਟੇ ਕਟੀਆਂ ਨੂੰ ਅਤੇ ਫੰਡਰ ਮੱਝਾਂ ਨੂੰ ਖੁਰਲੀਆਂ ਉੱਤੇ ਬੰਨ੍ਹ ਕੇ ਪੱਠੇ ਪਾਈ ਜਾਣੇ ਹੁਣ ਫਜ਼ੂਲ ਚਾਪ ਦੇ ਭਾਵੇਂ ਹੋਰ ਲੋੜਾਂ ਨੂੰ ਪਿੱਛੇ ਪਾ ਕੇ ਪਿਤਾ ਜੀ ਨੇ ਬਿਜਲੀ ਨਾਲ ਚੱਲਣ ਵਾਲਾ ਟੋਕਾ ਲਵਾ ਲਿਆ ਫੇਰ ਵੀ ਕੰਮ ਇਹ ਸਾਰਾ ਸਾਰਾ ਦੇਣ ਬਰਸੀਮ ਵੜਦੇ ਰਹਿੰਦੇ ਪੱਟੇ ਫੇਰ ਵੀ ਘਟ ਜਾਂਦੇ ਪਿਤਾ ਜੀ ਨੌਕਰਾਂ ਉੱਤੇ ਚੜਾਈ ਕਰ ਦਿੰਦੇ ਉਹ ਪਰਨਾ ਮੋਟਿਆਂ ਉੱਤੇ ਸੁੱਟਦੇ ਅਤੇ ਪਿੰਡ ਨੂੰ ਹੋ ਲੈnde ਚਾਚਾ ਤੋਂ ਸਸਤੇ ਠੇਕੇ ਉੱਤੇ ਲਈ ਭੋਏ ਵੀ ਹੁਣ ਹੱਥੋਂ ਨਿਕਲ ਗਈ ਸੀ ਉਹਨਾਂ ਨੇ ਆਪ ਖੇਤੀ ਕਰਨੀ ਸ਼ੁਰੂ ਕਰ ਲਈ ਪੱਠਿਆਂ ਲਈ ਜ਼ਮੀਨ ਘਟ ਰਹਿ ਗਈ ਸੀ ਚੱਪਾ ਚੱਪਾ ਭੋਏ ਹੁਣ ਬੀਜੀ ਜਾਣ ਲੱਗ ਪਈ ਸੀ ਆਦਤ ਤੋਂ ਮਜਬੂਰ ਪਿਤਾ ਜੀ ਹੁਣ ਵੀ ਮੱਝਾਂ ਛੱਡ ਲੈਂਦੇ ਹਿੰਨੀਆਂ ਹੋਈਆਂ ਮੱਜਾਂ ਚਾਚਿਆਂ ਦੀ ਪੈਲੀਆਂ ਵਿੱਚ ਜਾ ਵੜਦੀਆਂ ਲੜਾਈ ਵਧ ਜਾਂਦੀ ਚਾਚੇ ਅਤੇ ਉਹਨਾਂ ਦੇ ਮੁੰਡੇ ਡਾਂਗਾ ਕੱਢ ਲਿਆਉਂਦੇ ਵੱਡਾ ਭਰਾ ਪੜ੍ਹ ਲੈ ਕੇ ਨੌਕਰੀ ਲੱਗ ਗਿਆ ਸੀ ਜਦੋਂ ਆਉਂਦਾ ਬੈਠ ਕੇ ਸਾਰਾ ਹਿਸਾਬ ਲੈਂਦਾ ਪੱਠਿਆਂ ਦੀ ਬਿਜਾਈ ਦਾ ਖਰਚਾ ਕਾਮਿਆਂ ਦਾ ਖਰਚਾ ਦਾਣਾ ਪੱਠਾ ਖਲ ਬੜੇਵੇਂ ਹਰ ਚੀਜ਼ ਦਾ ਹਿਸਾਬ ਕੀਤਾ ਜਾਂਦਾ ਪੱਠਿਆਂ ਹੇਠਲੀ ਜ਼ਮੀਨ ਵਿੱਚ ਜੇ ਫਸਲ ਬੀਜੀ ਜਾਵੇ ਤਾਂ ਕਿੰਨੀ ਆਮਦਨ ਹੋ ਸਕਦੀ ਹੈ ਚੌਹਾਂ ਕਾਮਿਆਂ ਵਿੱਚੋਂ ਜੇ ਦੋ ਹਟਾ ਦਿੱਤੇ ਜਾਣ ਤਾ ਖਰਚੇ ਵਿੱਚ ਕਿੰਨੀ ਕਮੀ ਆ ਸਕਦੀ ਹੈ ਉਹ ਪਿਤਾ ਜੀ ਨੂੰ ਬਿਠਾ ਕੇ ਸਮਝਾਉਂਦਾ ਕਿ ਉਹ ਪੱਲਿਓ ਪਾ ਰਹੇ ਹਨ ਪਰ ਪਿਤਾ ਜੀ ਉਲਟਾ ਉਹਦੇ ਕੋਲੋਂ ਕੁਝ ਮੰਗਣ ਲੱਗ ਜਾਂਦੇ ਉਹਨੂੰ ਲਾਂਬੇ ਦੇਣ ਲੱਗ ਜਾਂਦੇ ਅਖੀਰ ਦੋ ਮੇਪਿਓ ਪੁੱਤ ਲੜ ਕੇ ਉੱਠ ਖਲੋਂਦੇ ਕੱਲਿਆਂ ਤੋਂ ਕੰਮ ਨਾ ਸੰਭਲਦਾ ਹੋਣ ਕਰਕੇ ਛੋਟੇ ਨੂੰ ਪਿਤਾ ਜੀ ਹਰ ਦੂਜੇ ਦਿਨ ਘਰ ਰਹਿਣ ਲਈ ਆਖ ਦਿੰਦੇ ਕਦੇ ਕੰਮ ਆ ਭੱਜ ਜਾਣ ਕਰਕੇ ਪੱਠੇ ਵੱਢਣੇ ਹੁੰਦੇ ਕਦੀ ਕਿਸੇ ਜਾ ਜੀ ਲਈ ਸ਼ਹਿਰੋਂ ਦਵਾਈ ਲਿਆਉਣੀ ਹੁੰਦੀ ਦੂਜੇ ਦਿਨ ਸਕੂਲ ਜਾਂਦਾ ਤਾਂ ਮਾਸਟਰ ਛਿੜਕਦਾ ਅਖੀਰ ਪਿਤਾ ਜੀ ਨੇ ਉਹਨੂੰ ਵੀ ਆਪਣੇ ਨਾਲ ਵਾਹੀ ਵਿੱਚ ਜੋ ਲਿਆ ਸੀ ਟਰੈਕਟਰ ਆਉਣ ਤੋਂ ਜੋ ਦੋ ਜੋਗਾ ਵੇਚ ਦਿੱਤੀਆਂ ਗਈਆਂ ਸਨ ਭਰਾ ਤਾਂ ਦੂਜੀ ਵੀ ਦੋਵੇਂ ਜੋਗਾ ਵੇਚ ਦੇਣਾ ਚਾਹੁੰਦੇ ਸੀ ਪਰ ਪਿਤਾ ਜੀ ਦਾ ਕਹਿਣਾ ਸੀ ਕਿ ਮਸ਼ੀਨਰੀ ਤਾਂ ਕਿਸੇ ਵੇਲੇ ਵੀ ਖਲੋ ਸਕਦੀ ਹੈ ਪਰ ਵਿੜੇ ਡੱਗਿਆਂ ਨੂੰ ਪੱਠੇ ਪਾਉਣੇ ਭਰਾ ਨੂੰ ਹੁਣ ਡਾਢੇ ਚੁਬਦੇ ਪਰਾਖ ਦਾ ਕਟੀਆਂ ਸਾਰੀਆਂ ਮਗਰੋਂ ਲਾ ਦਿੱਤੀਆਂ ਜਾਣ। ਪਿਤਾ ਜੀ ਆਖਦੇ ਹੁਣ ਇਹਨਾਂ ਦਾ ਵਟਿਆ ਕੁਝ ਨਹੀਂ ਜਾਣਾ। ਭਰਾ ਆਖਦਾ ਜਦੋਂ ਤੱਕ ਇਹਨਾਂ ਸੂਣਾ ਹੈ ਆਪਣੀ ਕੀਮਤ ਤੋਂ ਵੱਧ ਖਾ ਜਾਣਾ ਏ। ਘਰ ਵਿੱਚ ਪਰ ਤੱਕ ਹੁਣ ਦੋ ਗਰੁੱਪ ਬਣ ਗਏ ਸਨ। ਕਲਾ ਕੱਲਾ ਰਹਿਣ ਲੱਗ ਕਲਾ ਰਹਿਣ ਲੱਗ ਗਈ ਸੀ। ਪਿਤਾ ਜੀ ਕਿਸੇ ਵਿਆਹ ਗਏ ਹੋਏ ਸਨ ਪਿੱਛੋਂ ਮੰਡੀ ਲੱਗੀ ਤਾਂ ਦੋ ਲਵੇਰੀਆਂ ਰੱਖ ਭਰਾ ਨੇ ਸਾਰਾ ਮਾਲ ਮੰਡੀ ਭੇਜ ਦਿੱਤਾ ਸੀ। ਪਿਤਾ ਜੀ ਦੇ ਆਉਂਦਿਆਂ ਨੂੰ ਸਭ ਖੁਰਲੀਆਂ ਖਾਲੀ ਹੋਈ ਪਈਆਂ ਸਨ ਇੱਕ ਵਾਰ ਤਾਂ ਉਹਨਾਂ ਦਾ ਮੂੰਹ ਅੱਡੇ ਦਾ ਅੱਡਾ ਰਹਿ ਗਿਆ ਸੀ ਕੁਝ ਧੀਰ ਤਾਂ ਉਹ ਬੋਲ ਹੀ ਨਹੀਂ ਸਨ ਸਕੇ ਹਾਂ ਕਾ ਜੇ ਹ ਪਰਦੇਸ ਸਿਰ ਸੁੱਟੀ ਮੰਝੇ ਉੱਤੇ ਟਹੇ ਜਿਹੇ ਪਏ ਸਨ ਤੂੰ ਮੇਰੇ ਨਾਲ ਸਲਾਹ ਤਾਂ ਕਰ ਲੈ ਲੈਂਦੇ ਰਾਤੀ ਪੁੱਤਰ ਨੂੰ ਕੋਲ ਸੱਦਦੇ ਆ ਉਹਨਾਂ ਹੌਲੀ ਜਿਹੇ ਕਿਹਾ ਪ੍ਰਾਣੇ ਚੁੱਪ ਰਹਿਣਾ ਚੰਗਾ ਸਮਝਿਆ ਕਈ ਦਿਨ ਉਹ ਸੁੱਨ ਮਸੋਨ ਰਹੇ ਉਹ ਖਾਲੀ ਖੁਰਲੀਆਂ ਕੋਲ ਜਾ ਕੇ ਖਲੋ ਜਾਂਦੇ ਕਿੰਨੇ ਕਿੰਨੇ ਦੇਰ ਕੁਝ ਸੋਚਦੇ ਹੋਏ ਕਲੋਤੇ ਰਹਿੰਦੇ ਉਹਨਾਂ ਨੂੰ ਜਾਪਦਾ ਜਿਵੇਂ ਉਹਨਾਂ ਦੇ ਜੀਵਨ ਦਾ ਮਕਸਦ ਖਤਮ ਹੋ ਗਿਆ ਹੋਵੇ ਖੁਰਲੀਆਂ ਖਾਲੀ ਮੱਤ ਮਾਰੀ ਗਈ ਏ ਇਸ ਮੁੰਡੇ ਦੀ ਮੰਜੀ ਉੱਤੇ ਪਏ ਉਹ ਆਪਣੇ ਆਪ ਨਾਲ ਬੜਬੜਾਈ ਜਾਂਦੇ ਕਈ ਵਾਰ ਤਾਂ ਰਾਤ ਨੂੰ ਲੰਬੇ ਲੰਬੇ ਹੋ ਕੇ ਪਰਦੇ ਜਾਗ ਕੇ ਬੈਠ ਜਾਂਦੇ ਗੁਰਦੁਆਰੇ ਕਿਉਂ ਨਹੀਂ ਜਾਂਦੇ ਤੁਸੀਂ ਭਰਾ ਉਹਨਾਂ ਨੂੰ ਇੱਕ ਹਕਾ ਕੀ ਗੁਰਦੁਆਰੇ ਭੇਜਦਾ ਉਹ ਅੱਧ ਚੋ ਹੀ ਮੋੜਾਂ ਦੇ ਘਰ ਕੋਈ ਰਿਸ਼ਤੇਦਾਰ ਆਉਂਦਾ ਤਾਂ ਉਹ ਮੱਝਾਂ ਝੋਟੀਆਂ ਤੇ ਕੱਟੀਆਂ ਦੀਆਂ ਗੱਲਾਂ ਲੈ ਬੈਠਦੇ ਇੱਕ ਇੱਕ ਮੱਝ ਦੀਆਂ ਖਸ ਲਾਲਤਾ ਗਣਾਈ ਜਾਂਦੇ ਕਿਹੜੀ ਕਿੰਨੀ ਘਿਆਲ ਸੀ ਤੇ ਕਿਹੜੀ ਕਿੰਨੀ ਦੁੱਧੜ ਕਿਹੜੀ ਹਰ ਵਿਆਈ ਸੀ ਤੇ ਕਿਹੜੀ ਮਰੇ ਹੋਏ ਜੀਤੋ ਵੀ ਥਾਪੀ ਦਿੱਤਿਆਂ ਮਿਲ ਪੈਂਦੀ ਸੀ ਇਹ ਸਭ ਦੱਸਦਿਆਂ ਹੋਇਆਂ ਉਹ ਪੂਰੇ ਵੇਗ ਵਿੱਚ ਹੁੰਦੇ ਅਗਲੇ ਨੂੰ ਬਾਹਾਂ ਉਹ ਫੜੀ ਘਢੀਸ ਦੇ ਜੇ ਖਾਲੀ ਖੁਰਨੀਆਂ ਕੋਲ ਲੈ ਜਾਂਦੇ ਕੋਈ ਅਕਲਾਸ ਮੁੰਡੇ ਦੀ ਖੁਰਲੀਆਂ ਖਾਲੀ ਕਰ ਦਿੱਤੀਆਂ ਸੋ ਕੌਡੀਆਂ ਦੇ ਭਾ ਮਾਲ ਮਗਰੋਂ ਲਾ ਦਿੱਤਾ ਸੋ ਰਿਸ਼ਤੇਦਾਰ ਸਮਝਾਉਂਦੇ ਕਿ ਸਮੇਂ ਦੀ ਚਾਲ ਹੀ ਅਜਿਹੀ ਹੈ ਉਹਨਾਂ ਨੂੰ ਵੀ ਸਮਝ ਜਾਣਾ ਚਾਹੀਦਾ ਹੈ ਪਰ ਪਿਤਾ ਜੀ ਉਲਟਾ ਉਹਨਾਂ ਦੇ ਗਲ ਪੈ ਜਾਂਦੇ ਹੁਣ ਦੋਹਾਂ ਮੱਝਾਂ ਕੱਟੀ ਅਤੇ ਜੋਗਾਲੇ ਪੱਠੇ ਰਾ ਜਿਵੇਂ ਹੁੰਦੇ ਪਰ ਭਰਾ ਦੇ ਕਿਤੇ ਵਾਢੇ ਜਾਣ ਮਗਰੋਂ ਪਿਤਾ ਜੀ ਦੋਵੇਂ ਮੱਝਾਂ ਤੇ ਕੱਟੀ ਛੱਡ ਕੇ ਵਾਟਾਂ ਉੱਤੇ ਲਈ ਫਿਰਦੇ ਮੱਝਾਂ ਬੀਜੀਆ ਹੋਈਆਂ ਪੈੜੀਆਂ ਵਿੱਚ ਵੱਡ ਜਾਂਦੀਆਂ ਵਢੇਰੇ ਹੋਣ ਕਰਕੇ ਉਹ ਹੁਣ ਉਹਨਾਂ ਦੇ ਮਗਰੋਂ ਨਾ ਦੌੜ ਸਕਦੇ ਅੱਗੇ ਅੱਗੇ ਦੋਵੇਂ ਮੱਝਾਂ ਤੇ ਮਗਰ ਕੱਟੀ ਭੱਜ ਪੈਂਦੀ ਰੋਕੋ ਓਏ ਰੋਕੋ ਓਏ ਪੱਪੂ ਓਏ ਵੰਟੀ ਓਏ ਤਾਰਿਆ ਓਏ ਗੋਬਿਆ ਉਹ ਆਪਣੇ ਪੋਤਰਿਆਂ ਤੇ ਨੌਕਰਾਂ ਨੂੰ ਆਵਾਜ਼ਾਂ ਮਾਰ ਮਾਰ ਹਫ ਜਾਂਦੇ ਮੁੰਡੇ ਵੀ ਅੱਗੋਂ ਉਹਨਾਂ ਉਹਨਾਂ ਹੀ ਚੀਕਦੇ ਨੌਕਰਾਂ ਜੋ ਬੜਬੜ ਕਰਦੇ ਫਿਰਦੇ ਬਾਪੂ ਜੀ ਮੁੰਡਿਆਂ ਨੂੰ ਨੌਕਰਾਂ ਨੂੰ ਗਾਲਾਂ ਗਾਲੀ ਉਤਰ ਆਉਂਦੇ ਪਰਾਕਾਰ ਆਉਂਦਾ ਤਾਂ ਨੂੰ ਆਪਣੇ ਪੋਤਰੇ ਪਿਤਾ ਜੀ ਦੇ ਖਿਲਾਫ ਉਹਦੇ ਕੰਨ ਪਰਦੇ ਲੜਾਈ ਹੋ ਜਾਂਦੀ ਉੱਚੇ ਨੀਵੇਂ ਸ਼ਬਦ ਬੋਲੀ ਜਾਂਦੇ ਪਿਤਾ ਜੀ ਨਾਰਾਜ਼ ਹੋ ਕੇ ਤੁਰ ਪੈਂਦੇ ਦੋਹਾਂ ਮੱਜਾਂ ਦੇ ਦਦੋਂ ਭੱਜ ਜਾਣ ਮਗਰੋਂ ਪਿਤਾ ਜੀ ਨੂੰ ਹਸਪਤਾਲ ਕੱਲ ਭਰਾ ਦੋਵੇਂ ਮੱਜਾਂ ਮੰਡੀ ਲੈ ਗਿਆ ਪਿਤਾ ਜੀ ਦੇ ਵਾਪਸ ਆਉਣ ਉੱਤੇ ਘਰ ਵਿੱਚ ਬਹੁਤ ਹੰਗਾਮਾ ਮੱਚਾ ਨੰਗੇ ਪੈਰੀਂ ਪਿਤਾ ਜੀ ਭਾਕੜਾ ਨਹਿਰ ਵੱਲ ਭੱਜ ਉੱਠੇ ਬੜੀ ਮੁਸ਼ਕਿਲ ਨਾਲ ਖਿੱਚ ਧੂਕੇ ਉਹਨਾਂ ਵਾਪਸ ਲਿਆਂਦਾ ਗਿਆ ਭਰਾ ਜਲਦੀ ਦੋ ਦੋ ਗਲੀਆਂ ਗਾਈਆਂ ਲੈ ਆਇਆ ਸੀ 20-20 ਕਿਲੋ ਦੁੱਧ ਪੱਕੇ ਦੁੱਧ ਦੇਣ ਵਾਲੀਆਂ ਗਾਈਆਂ ਦੋਹਾ ਮਗਰ ਸੱਜਰ ਬੱਛੀਆਂ ਪਰ ਪਿਤਾ ਜੀ ਨੂੰ ਉਹ ਬੱਛੀਆਂ ਚੰਗੀਆਂ ਨਾ ਲੱਗੀਆਂ ਸਾਰਾ ਟੱਬਰ ਸਣੇ ਕਾਮਿਆਂ ਉਹਨਾਂ ਦੀ ਸੇਵਾ ਵਿੱਚ ਰੁੱਝਿਆ ਰਹਿੰਦਾ ਆਂਢੀ ਗੁਆਂਢੀ ਫਾਰਮਾ ਵਾਲੇ ਵੇਖਣ ਆਉਂਦੇ ਭਰਾ ਉਹਨਾਂ ਦੀ ਸਫਤਤਾ ਕਰ ਦੇਣਾ ਰਾਜਦਾ ਪਰ ਪਿਤਾ ਜੀ ਮਸੂਸੇ ਜਿਹੇ ਚੁੱਪਚਾਪ ਉਹਨਾਂ ਵੱਲ ਵੇਂਦੇ ਰਹਿੰਦੇ ਰਾਤ ਨੂੰ ਪੋਤਰੇ ਦੁੱਧ ਲੈ ਕੇ ਜਾਂਦੇ ਤਾਂ ਬਹਾਨਾ ਬਣਾ ਕੇ ਮੋੜ ਦਿੰਦੇ ਅਕੇ ਗਾਈਆਂ ਦਾ ਦੁੱਧ ਵੀ ਕੋਈ ਪੀਣ ਲਾਇਕ ਹੁੰਦਾ ਹੀ ਬਸ ਕਦੀ ਕਦੀ ਮੋਹਰਾ ਨਸਲ ਦੀ ਇੱਕੋ ਇੱਕ ਬਚੀ ਬਚਾਈ ਕੱਟੀ ਦੀ ਖੁਰਲੀ ਕੋਲ ਜਾ ਖਲੋਂਦੇ ਆਪ ਉਹ ਟੋਕਰੀ ਪੱਠਿਆਂ ਦੀ ਭਰ ਉਹਦੀ ਖੁਰਲੀ ਵਿੱਚ ਲਾ ਦਉਂਦੇ ਉਹਦੇ ਮੱਥੇ ਉੱਤੇ ਕੰਡ ਉੱਤੇ ਹੱਥ ਫੇਰਦੇ ਰਹਿੰਦੇ ਪਿਤਾ ਜੀ ਰਾਤ ਨੂੰ ਅਡੋਲ ਉੱਠਦੇ ਆਲੇ-ਦੁਆਲੇ ਵੇਖਦੇ ਕੋਈ ਜਾਗਦਾ ਨਾ ਹੁੰਦਾ ਅਡੋਲ ਕੱਟੀ ਦਾ ਰੱਸਾ ਜਾ ਖੋਲਦੇ ਹਨੇਰੇ ਵਿੱਚ ਉਹਦੀਆਂ ਅੱਖਾਂ ਲਿਸ਼ਕਦੀਆਂ ਲਿਸ਼ਕ ਉੱਠਦੀਆਂ ਸਾਜੇ ਸਾਜੇ ਉਹ ਬੈਂਗਣਾ ਜਾਂ ਮਿਰਚਾਂ ਦੀ ਪਨੀਰੀ ਵਿੱਚ ਜਾ ਵੜਦੀ ਪਨੀਰੀ ਗੋਭੀ ਜਾਂ ਨਮੀ ਕਿਸਮ ਦੇ ਟਮਾਟਰਾਂ ਦੇ ਮਹਿੰਗੇ ਬੀਆਂ ਦੀ ਵੀ ਹੋ ਸਕਦੀ ਸੀ ਸਵੇਰ ਤੱਕ ਅੱਜ ਪੁੱਜ ਕੇ ਖੰਡ ਬਣੀ ਉਹ ਖਰਾਮਾ ਖਰਾਮਾ ਚੱਲਦੀ ਘਰ ਨੂੰ ਆ ਆ ਰਹੀ ਹੁੰਦੀ ਹਾਏ ਇਹ ਨੂੰ ਰਾਤ ਨੂੰ ਕਿਸ ਨੇ ਖੋਲਿਆ ਇਹ ਸਾਡੀ ਸਾਰੀ ਪਨੀਰੀ ਉਜਾੜ ਦਿੱਤੀ ਇਹਨੇ ਚਾਚਾ ਜੀ ਸੜਕ ਉੱਤੇ ਖਲੋਤੇ ਬਾਹਮਾ ਮਾਰ ਮਾਰ ਪਿਤਾ ਜੀ ਨੂੰ ਲਾਂਬੇ ਦੇ ਰਹੇ ਹੁੰਦੇ ਏ ਨਹੀਂ ਮੋੜਦੇ ਜਿੰਨਾ ਚਿਰ ਲੋਦੀ ਲਹਾਈ ਨਾ ਕਰਾ ਲੈਣ ਅੰਦਰ ਕਮਰੇ ਵਿੱਚ ਪ੍ਰਾ ਬੜਬੜ ਕਰ ਰਿਹਾ ਹੁੰਦਾ ਕਿਸੇ ਦੀ ਵੀ ਕਿਸੇ ਗੱਲ ਦੀ ਪ੍ਰਵਾਣ ਕਰਦੇ ਹੋਏ ਪਿਤਾ ਜੀ ਕੇਵਲ ਰੱਜੀ ਹੋਈ ਖੱਟੀ ਦੀਆਂ ਭਰੀਆਂ ਹੋਈਆਂ ਕੁੱਖਾਂ ਵੱਲ ਵੇਖ ਰਹੇ ਹੁੰਦੇ ਉਹਦੀਆਂ ਸੰਤੋਸ਼ਟ ਚਮਕਦੀਆਂ ਹੋਈਆਂ ਅੱਖਾਂ ਵੱਲ ਵੇਖਦੇ ਇੱਕ ਨਿੱਕੀ ਨਿੱਕੀ ਸ਼ਰਾਤੀ ਜਿਹੀ ਮੁਸਕਾਨ ਉਹਨਾਂ ਦੇ ਮੂੰਹ ਉੱਤੇ ਫੈਲ ਜਾਂਦੀ ਹੈ ਤੇ ਇੱਕ ਅਜੀਬ ਜਿਹੀ ਚਮਕ ਉਹਨਾਂ ਦੀਆਂ ਅੱਖਾਂ ਵਿੱਚ ਭਰ ਜਾਂਦੀ ਜੇਕਰ ਇਹ ਕਹਾਣੀ ਵਧੀਆ ਲੱਗੇ ਲਾਇਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਹੋਰ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਧੰਨਵਾਦ